ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Ajit Web TV ਤੇ ਮੈਂ ਹਾਂ ਬਲਵਿੰਦਰ ਸਿੰਘ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ChohlaSahib ਦੇ ਨਜ਼ਦੀਕ ਪਿੰਡ ਹੈ ਖਾਰਾ। ਖਾਰੇ ਦੇ ਲਾਗੇ ਜਿਹੜੀ ਨਖਾਸੂ ਨਹਿਰ ਜਾਂਦੀ, ਉਹ ਨਖਾਸੂ ਨਹਿਰ ਬੀਤੀ ਰਾਤ ਤੋਂ ਟੁੱਟ ਜਾਣ ਕਰਕੇ ਜਿਹੜਾ ਵੀ ਇੱਥੇ ਹਜ਼ਾਰਾਂ ਏਕੜ ਜਿਹੜੀ ਝੋਨੇ ਦੀ ਫਸਲ ਆ ਜਿਹੜੀ ਉਹ ਪਾਣੀ ਦੀ ਲਪੇਟ ਵਿੱਚ ਲਗਾਤਾਰ ਆ ਰਹੀ ਆ। ਇੱਥੇ ਸਾਡੇ ਨਾਲ ਕੁਝ ਕਿਸਾਨ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੀ ਨਹਿਰ ਆ ਇਹ ਬੀਤੇ ਕੱਲ ਸ਼ਾਮ ਤੋਂ ਲਗਭਗ ਟੁੱਟੀ ਹੋਈ ਹੈ ਤੇ ਪਰ ਕੋਈ ਵੀ ਅਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪੁੱਜਾ, ਜਿਸ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਉਹ ਪਾੜ ਜੋ ਪਿਆ ਹੋਇਆ ਹੈ ਉਹ ਲਗਾਤਾਰ ਜਿਹੜੇ ਅਗਲੇ ਬੰਨੇ ਝੋਨੇ ਦੇ ਖੇਤ ਉਹਨਾਂ ਨੂੰ ਮਾਰ ਕਰ ਰਿਹਾ ਤੇ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਥੇ ਸਾਡੇ ਨਾਲ ਕਾਫੀ ਸਾਰੇ ਕਿਸਾਨ ਮੌਜੂਦ ਹਨ ਜਿਨ੍ਹਾਂ ਦੀਆਂ ਫਸਲਾਂ ਜਿਹੜੀਆਂ ਝੋਨੇ ਵਿੱਚ ਡੁੱਬਣ ਕਾਰਨ ਬਰਬਾਦ ਹੋ ਰਹੀਆਂ, ਲਗਾਤਾਰ ਬਰਬਾਦ ਹੋ ਰਹੀਆਂ ਹਨ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਬੰਨ ਜਿਹੜਾ ਇਸ ਤੋਂ ਪਹਿਲਾਂ ਵੀ ਦੋ ਵਾਰ ਟੁੱਟ ਚੁੱਕਾ ਹੈ, ਪਰ ਕੋਈ ਵੀ ਨਹੀਂ ਆਉਂਦਾ, ਖਲਾਈ ਨਹੀਂ ਚੰਗੀ ਤਰ੍ਹਾਂ ਹੁੰਦੀ ਜਾਂ ਖਲਾਈ ਕਰਦਾ ਨਹੀਂ ਕੋਈ। ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕੀ ਗੱਲਬਾਤ ਹੋਈ ਹੈ। ਹਾਂਜੀ ਭਾਜੀ।
ਹਾਂਜੀ, ਇਹ ਮੰਨ ਲਓ ਕਿ ਕੱਲ ਸ਼ਾਮ ਦੀ ਜਿਹੜੀ ਨਹਿਰ ਟੁੱਟੀ ਹੋਈ ਆ ਤੇ ਮੰਨ ਲਓ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਫੋਨ ਕੀਤਾ ਤੇ ਪਰ ਅਜੇ ਤੱਕ ਕੋਈ ਪਹੁੰਚਿਆ ਨਹੀਂ ਆ। ਪਰ ਇਹ ਨਹਿਰ ਸਾਡੀ ਜਿਹੜੀ ਆ ਤਿੰਨ ਵਾਰ ਟੁੱਟ ਚੁੱਕੀ ਆ ਤੇ ਅੱਗੇ ਜਿਹੜਾ ਪਹਿਲੇ ਅਸੀਂ ਝੋਨਾ ਲਾਇਆ ਸੀ, ਇੱਕ ਵਾਰ ਸਾਡਾ ਝੋਨਾ ਮਰ ਗਿਆ, ਜ਼ਿਮੀਂਦਾਰ ਨੇ 5-5 ਹਜ਼ਾਰ ਰੁਪਇਆ ਦੋਹਰੇ ਦਿੱਤਾ। ਵੇਖੋ ਜੀ, ਜ਼ਿਮੀਂਦਾਰ ਦੀ ਜਿਹੜੇ ਹਾਲਾਤ ਆ ਉਹ ਬਹੁਤ ਬੱਤਰ ਆ, ਕਰਜ਼ੇ ਥੱਲੇ ਨੱਪਿਆ ਹੋਇਆ ਵਾ। ਜੇ ਜ਼ਿਮੀਂਦਾਰ ਨੂੰ ਦੋਹਰੇ ਆਪਣੀ ਫਸਲ ਲਾਉਣੀ ਪਵੇ ਤੇ ਉਹ ਪੈਸਾ ਕਿੱਥੋਂ ਲਿਆਊਗਾ? ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਸਾਡੀ ਜਿਹੜੀ ਪ੍ਰੋਬਲਮ ਆ, ਇਹਨੂੰ ਜਿਹੜਾ ਵਾ ਮੰਨ ਲਓ ਕਿ ਹੱਲ ਕੀਤਾ ਜਾਵੇ ਤੇ ਨਹਿਰ
ਇਹ ਵੀ ਕਹਿ ਰਹੇ ਨੇ ਕਿ ਬੰਨ ਨੂੰ ਜਲਦੀ ਤੋਂ ਜਲਦੀ ਜਿਹੜਾ ਵੀ ਉਹ ਪੂਰਿਆ ਜਾਵੇ ਦੁਬਾਰਾ, ਜਿਹੜਾ ਵੀ ਉਹਨਾਂ ਦੀਆਂ ਫਸਲਾਂ ਦਾ ਬਚਾਅ ਹੋ ਸਕੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਅਮਰੀਕ ਸਿੰਘ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਬੰਨ ਟੁੱਟਾ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਪਾਣੀ ਬੰਦ ਕਰਕੇ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਤੇ ਬਣਾਇਆ ਜਾਵੇ, ਮੁੜ ਕੇ ਇਹਨੂੰ ਚੰਗੀ ਤਰ੍ਹਾਂ ਡੂੰਘਾਈ ਕਰਕੇ ਸਫਾਈ ਕੀਤੀ ਜਾਵੇ ਤੇ ਪਟੜੀ ਮਜ਼ਬੂਤ ਕੀਤੀ ਜਾਵੇ।
ਤੁਸੀਂ ਇਹਦੇ ਬਾਰੇ ਕੋਈ ਪਹਿਲਾਂ ਗੱਲਬਾਤ ਕੀਤੀ ਕਿ ਐਕਸੀਅਨ ਨੂੰ, ਕੋਈ ਐਸਡੀਓ ਨੂੰ, ਨਹਿਰੀ ਵਿਭਾਗ ਦੇ ਨੂੰ ਕਿਸੇ ਨਾਲ ਗੱਲਬਾਤ ਕੀਤੀ?
ਅਸੀਂ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲੇ, ਐਸਡੀਓ ਸਾਹਿਬ ਨੂੰ ਮਿਲੇ ਆ ਤੇ ਐਕਸੀਅਨ ਸਾਹਿਬ ਤੋਂ ਵੀ ਗਏ ਆ। ਉਹਨਾਂ ਨੇ ਸਾਨੂੰ ਇਹੋ ਹੀ, ਜਦੋਂ ਜਾਂਦੇ ਇਹੋ ਹੀ ਸਾਨੂੰ ਲਾਰਾ ਲਾਉਂਦੇ ਵੀ ਕਦੇ ਕਹਿੰਦੇ ਤੁਹਾਡਾ ਪ੍ਰੋਜੈਕਟ ਪਾਸ ਹੋ ਗਿਆ ਜੀ, ਕਰਾ ਦਾਂਗੇ, ਕਦੇ ਕਹਿੰਦੇ ਤੁਹਾਡਾ ਪ੍ਰੋਜੈਕਟ ਆਬਜੈਕਸ਼ਨ ਲਾ ਕੇ ਵਾਪਸ ਆ ਗਈ ਫਾਈਲ ਜੀ, ਇਹੋ ਕਰਕੇ ਸਾਨੂੰ ਟਾਲ ਦਿੰਦੇ ਆ ਜੀ।
ਵੇਖੋ ਜੀ, ਕਿਸਾਨ ਵੀਰਾਂ ਦਾ ਕਹਿਣਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਉਹ ਬਾਰ-ਬਾਰ ਉਹਨਾਂ ਦੇ ਕਹਿਣ ਤੇ ਦੱਸਣ ਦੇ ਮੁਤਾਬਕ ਵੀ ਕੋਈ ਇੱਥੇ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਇਸ ਸੀਜ਼ਨ ਦੇ ਦੌਰਾਨ ਇਹ ਤੀਸਰੀ ਵਾਰ ਹੈ ਕਿ ਇਹ ਬੰਨ ਜਿਹੜਾ ਟੁੱਟ ਚੁੱਕਾ ਵਾ। ਤੁਸੀਂ ਵੇਖ ਸਕਦੇ ਅਜੇ ਤੱਕ ਹੁਣ ਦਿਨ ਦੇ ਲਗਭਗ 11 ਵੱਜ ਚੁੱਕੇ ਹਨ, ਪਰ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਇਹਨੂੰ ਪੂਰਨ ਦੀ ਖੇਚਲ ਨਹੀਂ ਕਰ ਰਿਹਾ। ਮੈਂ ChohlaSahib ਤੋਂ ਬਲਵਿੰਦਰ ਸਿੰਘ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।